ਭੈਣ ਦੀ ਲੋਕ ਝਾਕਦੇ ਦੇਖ ਮੇਰੇ ਕਨੀ, ਜਿਵੇਂ ਕਦੇ ਪੈਂਟ ਕੋਟ ਵਾਲੇ ਨੀ ਦੇਖਿਆ। ਇਹ ਵੀ ਸਹੀ ਨੇ, ਕਦੇ ਆਪਦੇ ਵਿਆਹ ਵੇਲੇ ਤਾਂ ਇਹਨਾਂ ਨੇ ਪੈਂਟ ਕੋਟ ਨਹੀਂ ਪਾਇਆ ਇਹੋ ਜਿਹਾ। 3 ਦਿਨ ਹੋ ਗਏ ਚੰਡੀਗੜ੍ਹ ਗਏ ਨੂੰ। ਬਾਪੂ ਖੇਤ ਹੋਵੇ ਤਾਂ ਵੀ ਚੰਗਾ, ਨਹੀਂ ਉਹ ਤਾਂ ਜਾਂਦੇ ਦੀ ਮੂਡ ਖਰਾਬ ਕਰ ਦੂੰ। ਚਾਰੇ ਪੈਰ ਚੱਕ ਕੇ ਪੈਂਦਾ, ਤਿਆਰ ਹੀ ਬੈਠਾ ਹੋਊ ਉਹ ਤਾਂ ਚਾਹ ਪਾਣੀ ਕਰਨ ਨੂੰ ਮੇਰਾ। ਉਹ ਬੈਠਾ ਪਤੰਦਰ ਡੀਟੀਓ ਵਾਂਗੂ ਤਿਆਰ। ਝੂਠੀ ਮੂਠੀ ਇੱਜ਼ਤ ਜੀ ਦੇਣ ਦੇ ਪੰਪ ਜੀ, ਫੇਰ ਸਿੱਧਾ ਬੋਲੂਗਾ।
ਉਹ ਕਿੱਧਰ ਮੂੰਹ ਚੱਕਿਆ ਤੂੰ, ਕਿੱਧਰੋਂ ਆਇਆ ਓਏ?
ਤੈਨੂੰ ਨਹੀਂ ਪਤਾ?
ਹਾਂ, ਮੈਨੂੰ ਕੀ ਪਤਾ?
ਚੰਡੀਗੜ੍ਹ ਟ੍ਰੇਨਿੰਗ ਲਾ ਕੇ ਆਇਆ 3 ਦਿਨਾਂ ਦੀ।
ਲਾ ਕੇ ਆਇਆ ਟ੍ਰੇਨਿੰਗ, ਨਾਲੇ ਆਹ ਕੀ ਜਲੂਸ ਕੱਢਿਆ, ਆਹ ਕੀ ਪਾਇਆ ਪੀਪਣੀ ਚ, ਕਿੱਥੋਂ ਪਾਇਆ ਸੁੱਥਣ ਜੀ ਆ ਓਏ?
ਤੈਨੂੰ ਪਤਾ ਹੀ ਨਹੀਂ, ਪੈਂਟ ਕੋਟ ਆ ਇਹ। ਤਾਂ ਇਹ ਕਹਿ ਕੇ ਜਲੂਸ ਕੱਢਤਾ। 13,000 ਲੱਗਿਆ ਤੇਰੇ ਪੁੱਤ ਨੂੰ, ਅੱਡੇ ਤੇ ਖੜ ਖੜ ਦੇਖਦੇ ਸੀਗੇ।
ਆ ਦੇਖਦੇ ਸੀ ਖੜ ਖੜ ਤੇਰੀ ਭੈਣ ਦਾ ਯਾਰ, ਜੋਕਰ ਜਿਹਾ ਕਿਹੜਾ ਤੁਰਿਆ
ਵੱਡੇ ਖੱਬੀ ਖਾਨ।
ਕਿਉਂ ਲੜੀ ਜਾਨਾ ਹੁਣ?
ਜਾਂਦਾ।
ਸਾਰੀ ਲੱਗ ਗਿਆ ਲੜਨ ਉਹਦੇ ਨਾਲ।
ਆ ਲੜਨ ਲੱਗ ਗਿਆ ਫਿਰ। ਇਹਨੂੰ ਇੱਕ ਚੱਜ ਦਾ ਕੰਮ ਸਿਖਾ ਦੇ, ਕੱਪੜੇ ਪਾਉਣ ਵਾਲੇ ਆ ਕੋਈ ਤੇ।
ਕੋਈ ਨਾ, ਇਹ ਤਾਂ ਫਿਰ ਹੁਣ ਕੰਮ ਇੰਟਰਵਿਊ ਦੇਣ ਗਿਆ ਸੀਗਾ।
ਕੋਈ ਚੱਜ ਦਾ ਕੱਪੜਾ ਲੀੜਾ ਪਾ ਲਿਆ ਕਰੇ। ਦੇਣ ਗਿਆ ਸੀ ਇੰਟਰਵਿਊ, ਲੱਗੂ ਇਹ ਜੱਜ ਮੇਰੇ ਸਾਲਾ।
ਤੈਂ ਜੇ ਇਹੋ ਜਿਹੇ ਕੰਮ ਕਰੇ ਹੁਣ ਫੇਰ ਹੀ ਪਤਾ ਹੋਵੇ।
ਕੋਈ ਨਾ, ਦੇਖ ਲਈ ਜਿੱਦੇ ਕਦੇ ਬਣਿਆ ਨਾ ਕੰਮ, ਲੋਕ ਕੋਠੇ ਤੇ ਖੜ ਖੜ ਦੇਖਣਗੇ।
ਹਾਂ, ਤੂੰ ਤਾਂ ਉਹੀ ਸੱਥਾਂ 'ਚ
ਦੇਖਣਗੇ ਇਹਨੂੰ ਖੜ ਖੜ ਜੱਜ
ਹਾਂ,
ਗੱਪਾਂ ਮਾਰਨ
ਨੂੰ।
ਆ ਜਾ ਤੂੰ, ਰੋਟੀ ਖਾ ਲੈ।
ਵਾਲਾ, ਤੂੰ ਤਾਂ ਸੱਥਾਂ 'ਚ।
ਓਏ 1.5 ਫੁੱਟ ਦਾ ਬੰਦਾ ਤੂੰ, ਚੱਜ ਦੀਆਂ ਗੱਲਾਂ ਕਰ ਲਿਆ ਕਰ।
ਹਾਂ, ਦੇਖ ਲੈ, ਮੈਂ ਇਹਨੇ ਤਾਂ ਕੋਰਸ ਕਰ ਰੱਖਿਆ ਲੜਾਈ ਦਾ, ਇਹਨੇ ਤਾਂ ਲੜਾਈ ਦਾ ਕੋਰਸ ਕਰ ਰੱਖਿਆ।
ਚੱਲ ਆਹੋ, ਇਹ ਤਾਂ ਆਖਣਿਆਗਾ, ਰੋਟੀ ਖਾ ਲੈ ਤੂੰ, ਆ ਜਾ। ਮੇਰੇ ਤਾਂ ਰਸੋਈ ਦਾ ਕੰਮ ਨਿਬੜ ਗਿਆ, ਕਾਲੇ ਨੇ ਰੋਟੀ ਖਾ ਲਈ ਤੇ ਅਮਰਜੀਤ ਨੂੰ ਕਿਹਾ ਹੋਇਆ ਸੀਗਾ ਕਣਕ ਬੀਜਣ ਨੂੰ, ਉਹ ਉੱਥੇ ਡੀਕੀ ਜਾਂਦਾ ਹੋਊ। ਆਪ ਇਹ ਪਿਓ ਪੁੱਤ ਇੱਥੇ ਫਿਰਦੇ ਨੇ ਆਲਮ ਟੋਲੇ ਕਰਦੇ ਹਜੇ। ਦੇਖਾਂ ਜਾ ਕੇ ਉਹਨੂੰ ਕਹਿਨੀ ਆ, ਮੈਂ ਕਾਲੇ ਨੂੰ ਕਹਿਨੀ ਹੈਗੀ, ਭਾਈ ਜਾ ਤੂੰ ਆਪਦੇ ਪਿਓ ਨਾਲ।
ਮੈਂ ਕਿੱਥੇ ਗਿਆ ਤੇਰਾ ਸਪੂਤ ਹੋਣਾ, ਕੀ ਕਰੀ ਜਾਂਦਾ ਉਹ?
ਇੱਥੇ ਸੀ, ਅੰਦਰ ਹੀ ਸੀਗਾ।
ਮੈਨੂੰ ਤਾਂ ਸਾਲਾ ਕਿਤੇ ਦਿਸੇ ਨੀ ਡੱਡੂ ਜਿਹਾ ਉਹ।
ਆ ਇੱਥੇ ਹੀ ਹੈਗਾ, ਕੱਪੜੇ ਬਦਲੀ ਜਾਂਦਾ ਸੀਗਾ ਉਹ।
ਉਹ ਕੰਜਰ ਦੇ ਤੜਕੇ ਦਾ ਅਮਰਜੀਤ ਨੂੰ ਕਿਹਾ, ਉਹ ਤਾਂ ਐਂ ਦਾ ਖੇਤ ਡਿੱਕੀ ਜਾਂਦਾ, ਉਹਨੂੰ ਕਦੋਂ ਦਾ ਕਿਹਾ ਕੱਪੜੇ ਬਦਲ ਕੱਪੜੇ, ਉਹ ਮੋਟ ਮਿੰਟ ਮਗਰ ਬਣਿਆ ਬੰਦਾ।
ਲੈ ਤੂੰ ਲੈ ਜਾ, ਕੋਈ ਨਾ, ਇੱਥੇ ਕੱਪੜੇ ਬਦਲ ਕੇ ਹੁਣੀ ਬਾਹਰ ਹੋਇਆ ਹੋਊਗਾ, ਐ ਨੀ ਪਤਾ ਅੰਦਰ ਹੀ ਹੋਵੇ ਉਹ।
ਧੱਕ ਪੈਂਦੀ ਇਹਦੇ ਨਾਲ, ਚਮਕ ਪੈਂਦੀ ਆ ਵਾਲਾਂ ਤੇ ਪੂਰੀ।
ਆਹੋ ਪੈਂਦੀ ਤੇਰੀ ਧਮਕ। ਆਹ ਕੀ ਲਾਈ ਇਹਨਾਂ ਵਾਲਾਂ ਚ ਗੂੰਦੀ ਜੀ ਓਏ?
ਉਹ ਜੈਲ ਹੁੰਦੀ ਆ, ਗੂੰਦ ਨੀ ਬਾਪੂ ਯਾਰ। ਤੂੰ ਤਾਂ ਉਹੀ ਰਹਿ ਗਿਆ ਕੱਪੜੇ ਧੋਣ ਵਾਲੀਆਂ ਸਾਬਣਾਂ ਨਾਲ ਨਹਾਉਣ ਵਾਲਾ, ਤੈਨੂੰ ਕੀ ਪਤਾ ਇਹਨਾਂ ਚੀਜ਼ਾਂ ਬਾਰੇ।
ਆਹੋ ਮੈਂ ਕੱਪੜੇ ਧੋਣ ਵਾਲੇ ਸਾਬਣ ਵਾਲਾ ਗਿਆ ਸਾਲਾ, ਮੇਰੇ ਜੂੜਾ ਹੋ ਗਿਆ, ਤੇਰੇ ਵਾਲ ਤਾਂ ਚਾਰ ਦੇ ਸਿਰ 'ਚ ਹਜੇ ਗੂੰਦੀ ਨਾਲ ਲਿਬੜੀ ਇਹਨਾਂ ਨੂੰ।
ਉਹ ਫਿਰ ਮੈਂ ਕਟਾ ਦਿੰਨਾ, ਤੂੰ ਕਦੇ ਨਾਈ ਦੁਕਾਨ ਨਹੀਂ ਦੇਖੀ।
ਆਹ ਦੇਖੀ ਨੀ ਦੁਕਾਨ, ਆ ਫਿਊਲ ਖਰਚਾ ਤੋਂ ਨਹੀਂ ਦੇਖੀ ਅਸੀਂ ਦੁਕਾਨ। ਪੈਸੇ ਪਤਾ ਕਿਵੇਂ ਜੋੜਨੇ ਔਖੇ ਹੈਗੇ, ਤੈਨੂੰ ਤਾਂ ਗੱਲਾਂ ਆਉਂਦੀਆਂ ਨੇ। ਤੂੰ ਪਾਏਗਾ ਚਾਰ ਮੰਜ਼ਲੀ, ਮੈਨੂੰ ਪਤਾ ਹੈ।
ਉਹ ਬਾਪੂ ਵਗ ਜਾ ਯਾਰ,
ਤੂੰ ਆਏਗਾ ਛੇਤੀ ਕਰ, ਅਮਰਜੀਤ ਦੇਖੀ ਜਾਂਦਾ ਖੇਤ ਹੀ ਆਇਆ, ਕਣਕ ਬੀਜਣੀ ਆ, ਪਤਾ ਨੀ
ਤੂੰ ਨਾ ਕੋਈ ਸ਼ੌਂਕ ਪੂਰਾ ਕਰਨ ਦੇ ਦੀ। ਮੈਂ ਇਹਦੀ ਅਮਰਜੀਤ ਨਾ ਮੇਰੀ ਬੜਾ ਮਾਰੇ ਬੁੜੇ ਜਿਹੇ ਨੇ ਨਾ ਕੋਈ ਖਾਣ ਪੀਣ ਵੇਲੇ ਵੀ ਕਲੇਸ਼, ਤਿਆਰ ਹੋਣ ਵੇਲੇ ਵੀ ਕਲੇਸ਼।
ਬੇ ਕਾਲੇ।
ਹਾਂ ਮਾਂ।
ਕੀ ਕਰਦਾ ਹੈਗਾ?
ਕੀ ਕਰਨਾ, ਤੁਸੀਂ ਕੀ ਖਾ ਲੈਂਦੇ ਹੋ ਮਾਂ? ਤੜਕੇ ਉਧਰ ਉਹ ਮੜਿਆ ਪਿਆ ਗਾ ਤੇ ਉਧਰ ਕਰਨ ਉਧਰੋਂ ਤੂੰ।
ਵੇ ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਤੇਰੇ ਪਿਓ ਨਾਲ ਖੇਤ ਵਾਇਆ, ਨਾਲ ਤਾਂ ਮੇਰੀ ਗੁੱਤ ਵੀ ਪੱਟੂਗਾ, ਨਾਲੇ ਤੇਰੇ ਪੱਟੂ ਜੁੰਡੇ।
ਉਹ ਜਾਨਾ ਬੰਦੇ ਨੂੰ ਨਹਾਉਣ ਧੋਣ ਤਾਂ ਦੇ ਦਿਆ ਕਰੋ।
ਤੇਰਾ ਤਾਂ ਨਹਾਉਣ ਧੋਣੀ ਨੀ ਮੁੱਕਦਾ ਹੈਗਾ, ਮੈਂ ਤੇਰੀ ਸਾਈਡ ਲੈ ਜਾਂਦੀ, ਤੂੰ ਫੇਰ ਚੰਬਲੀ ਜਾਂਦਾ ਗਾ।
ਹੁਣ ਬਹੁਤ ਡਿਸਟਰਬ ਕਰਦੇ ਹੋ ਮਾਂ, ਜੀਣਾ ਦੁੱਭਰ ਹੋ ਜਾਂਦਾ। ਚੱਲ ਬਾਪੂ ਚੱਲ।
ਕਿੱਥੇ ਚੱਲ? ਮੇਰਾ ਸਾਲਾ ਭੇਡ ਦੇ ਵਾਂਗੂ ਮਗਰ ਤੁਰ ਪੈਣਾ ਗਾ।
ਖੇਤ।
ਉਹ ਗੱਟੇ ਡੀਏਪੀ ਬਚੀ ਸੀ ਪਿਛਲੀ ਵਾਰੀ, ਉਹ ਪਈ ਆ, ਉਹ ਮੇਰੇ ਕੋਲ ਖਰਾਬ ਹੋਊਗੀ, ਚੱਕ ਕੇ ਲਿਆ ਗੱਟਾ, ਜਾ ਭੱਜ।
ਉਹ ਪਿਆਰ ਨਾਲ ਰੱਖਿਆ ਕਰ ਬਾਪੂ ਯਾਰ।
ਆਹ ਲਿਆ ਚੱਕ ਕੇ, ਦੱਸ ਦਿਆ ਕਰ ਤੈਨੂੰ ਪਿਆਰ ਨਾਲ।
ਨਾ। ਮੈਂ ਪਿੰਡ ਨਹੀਂ ਆਉਂਦਾ, ਡਿਸਟਰਬ ਕਰਦੇ ਆ ਬਹੁਤ ਜ਼ਿਆਦਾ, ਡਿਸਟਰਬ ਕਰਦੇ, ਪਰੇਸ਼ਾਨੀ ਕਰਦੇ ਆ ਮੈਨੂੰ।
9 ਵਜੇ ਦਾ ਡਿੱਕੀ ਜਾਂਦਾ ਖੇਤ। ਪਤਾ ਨੀ ਪਿਓ ਪੁੱਤ ਕੀ ਕਰਦੇ ਨੇ ਕੀ ਨਾ, ਕਿਹੜੇ ਵੇਲੇ ਦਾ ਖੇਤ ਡਿੱਕੀ ਜਾਂਦਾ। ਇਹ ਆ ਨਾ ਯਾਰ, ਮੈਂ ਕਿਹੜੇ ਵੇਲੇ ਡਿੱਕੀ ਜਾਂਦਾ ਖੇਤ, ਤੁਹਾਡਾ ਪਿਓ ਦਾ ਬੰਨਾ ਮੈਂ ਯਾਰ।
ਉਹ ਤਾਂ ਨਹੀਂ ਯਾਰ, ਉਹ ਮੇਰੇ ਲਈ ਲਾਤ ਭੈਣ ਚੋਦ ਇਹੀ ਦੁੱਖ।
ਇਹ ਤਾਂ ਅੜਕਾ ਲਾ ਲੈਂਦਾ ਆ ਜਾ ਬਾਈ ਵੜ ਕੇ ਯਾਰ। ਇਹ ਦਫ਼ਤਰ 'ਚ ਜਾਣਾ ਤੁਸੀਂ ਨੇ ਵੀ ਵੀ ਤਿਆਰ ਕਰੀ ਬੈਠੇ ਹੋ।
ਉਹ ਅਸੀਂ ਤਾਂ ਤਿਆਰ ਬੀਜ ਬੂਜ ਤਿਆਰ ਕਰੀ ਰੱਖਿਆ ਸੀ ਤਾਂ।
ਮੈਂ ਕਿਹੜੇ ਵੇਲੇ ਡਿੱਕੀ ਜਾਂਦਾ ਤੁਹਾਨੂੰ ਪਤੰਦਰੋ।
ਮੇਰੇ ਤੇ ਤਾਂ ਇਹੀ ਬਥੇਰਾ ਭਰਾਵਾ, ਇੱਕ ਤੂੰ ਆ ਗਿਆ ਚੱਲ।
ਉਹ ਯਾਰ ਮੇਰੇ ਇਹੀ ਦੋ ਦਿਨ ਨੇ ਪੈਸੇ ਕਮਾਉਣ ਦੇ, ਮੈਂ ਹੋਰ ਦੀ ਭੈਣ ਭਾਈ ਦੀ ਬੀਜਣੀ ਹੈ।
ਹਾਂ, ਮੇਰੀ ਨਿੰਦਿਆ ਕਰੂ, ਤੇਰੇ ਕੋਲੇ ਕਿਹੜਾ ਕੰਮ ਕਰੂ ਸਾਡਾ ਬੁੜਾ।
ਲੈ ਮਾਸੀ ਤਾਂ ਉਹ ਪਈ ਆ ਕੰਮ ਨਿਬੇੜ ਕੇ। ਕਿਵੇਂ ਮਾਸੀ ਪੈ ਗਈ ਸੀਗੀ?
ਹੋਰ ਕੰਮ ਜੇ ਨਿਬੇੜ ਕੇ ਪਈ ਤੀ ਕਿੰਦਰ।
ਹੋਰ ਲੱਸੀ ਪਾ ਦੇ।
ਮੈਂ ਲੱਸੀ ਤਾਂ ਪਾ ਦਿੰਨੀ ਆ, ਕੋਈ ਨਾ, ਬਥੇਰੀ ਪਈ ਆ ਲੱਸੀ ਤਾਂ, ਲੈ ਜੀ। ਤੇ ਕਾਲੇ ਨੂੰ ਰਿਸ਼ਤਾ ਰੁਸ਼ਤਾ ਮੁੜ ਕੇ ਦੱਸਿਆ ਹੀ ਨੀ ਕੁੜੇ।
ਕੀ ਦੱਸਾਂ ਮਾਸੀ, ਰਿਸ਼ਤਾ ਤਾਂ ਹੋ ਗਿਆ ਸੀਗਾ।
ਹਾਂ। ਅੱਛਾ।
ਉਹਨਾਂ ਨੇ ਦੇਖਣ ਵੀ ਆਉਣਾ ਸੀਗਾ।
ਹਾਂ, ਫੇਰ ਕੀ ਹੋ ਗਿਆ?
ਆਪਣੇ ਪਿੰਡ ਚੋਂ ਮੈਨੂੰ ਲੱਗਦਾ ਕਿਸੇ ਨੇ ਭਾਨੀ ਮਾਰਤੀ, ਕਹਿੰਦੇ ਮੁੰਡਾ ਤਾਂ ਇੱਧਰ ਉੱਧਰ ਮੂੰਹ ਮਾਰਦਾ ਮੈਨੂੰ ਕਹਿੰਦੇ।
ਰਿਸ਼ਤਾ ਤਾਂ ਤੁਸੀਂ ਨੀ ਕਰਾ ਕੇ ਰਾਜੀ ਹੈਗੇਗੇ।
ਕਿਉਂ ਨਹੀਂ ਕਰਾ ਕੇ ਰਾਜੀ ਮਾਸੀ?
ਹਾਂ, ਹੋਰ ਕੀ ਨਾ, ਮੇਰਾ ਪੁੱਤ ਤਾਂ ਨਾ ਇੱਕ ਦਿਨ ਇਹੋ ਜਿਹਾ ਕੰਮ ਕਰੂਗਾ, ਲੋਕ ਖੜਖੜ ਦੇਖਣਗੇ। ਜਾ ਵਗ ਜਾ, ਸਾਡੇ ਤਾਂ ਲੱਸੀ ਹੈ ਹੀ ਨਹੀਂ ਭੈਣੇ।
ਮਾਸੀ ਮਰਜ਼ੀ ਆ ਮਾਸੀ ਤੇਰੀ।
ਹਾਂ, ਬਸ ਮੇਰੇ ਕੋਈ ਮਰਜ਼ੀ ਚੱਲੂਗੀ। ਪਹਿਲਾਂ ਕਹੇਗੀ, ਹੁਣ ਮੁੜ ਕੇ ਕਹਿੰਦੀ ਕਿ ਮੈਂ ਜਵਾਬ ਦੇਤਾ ਰਿਸ਼ਤੇ ਨੂੰ।
ਬਾਪੂ ਯਾਰ ਕੀ ਬੀਜਿਆ ਤੇ ਜਿੰਨੀ ਲਗਾਈ ਸੀ ਮੋੜ ਲਿਆ।
ਮੋੜ ਲਿਆ ਮੇਰਾ ਸਾਲਾ, ਤੈਨੂੰ ਪਤਾ ਬੋਰੀ ਕਿੰਨੇ ਦੀ ਆਉਂਦੀ ਹੈ ਰੇਹ ਦੀ? ਜੇ ਉੱਥੇ ਘਟ ਜਾਂਦੀ ਮੁੜ ਕੇ ਕਿਸੇ ਤੋਂ ਮੰਗਦੇ ਤੁਰੇ ਫਿਰਦੇ ਨੇ, ਮੰਗਦੇ ਮੂੰਹ ਜੇ ਨਾਲ ਲੈ ਕੇ ਪਈ ਸੀ, ਚੱਕ ਕੇ ਲੈ ਗਿਆ ਤਾਂ ਭਾਰ ਲੱਗ ਗਿਆ ਤੈਨੂੰ।
ਉਹ ਤੇਰੇ ਨਾਲ ਹੀ ਸਰਦਾ ਸੀ, ਤੂੰ ਤਾਂ ਮੇਰਾ ਉਹੀ ਸਰੀਕਾ ਕਰਨ ਲੱਗ ਗਿਆ ਨਾ, ਤਾਂ ਹੀ ਮੇਰਾ ਜੀ ਨੀ ਕਰਦਾ ਪਿੰਡ ਆਉਣ ਨੂੰ।
ਲਗਾ ਲਿਆ ਕੰਮ ਨਿਬੜ ਗਿਆ ਕਿਹੜਾ ਆਪਣਾ।
ਬਾਪੂ ਯਾਰ, ਮੈਨੂੰ ਤਾਂ ਮਿੱਟੀ ਤੋਂ ਅਲਰਜੀ ਹੋ ਜਾਂਦੀ ਹੈ, ਮੈਂ ਤਾਂ ਹੀ ਆਉਂਦਾ ਨਹੀਂ।
ਆ ਇਹਨੂੰ ਧਰ ਦੇ ਗੱਟੇ ਨੂੰ, ਹੁਣ ਨਾਲ ਟੰਗੀ ਫਿਰਦਾ ਹੈਂ।
ਉਹ ਤਾਂ ਯਾਰ ਤਪਾ ਮਾਰਿਆ ਮੈਂ।
ਧਰ ਦੇ।
ਮੇਰਾ ਇਹ ਕਰਦਾ ਪਿੰਡ ਦਾ ਮੁੜ ਕੇ ਮੂੰਹ ਨਾ ਦੇਖਾਂ ਯਾਰ ਤੇਰੇ ਲੱਛਣ ਦੇਖ ਕੇ।
ਤੇਰੀ ਮਾਂ ਨੂੰ।
ਲੈ ਪਾਣੀ ਬੀਜੇ ਕਣਕ। ਲੈ ਫੜ।
ਆਹੋ ਬੀਜ ਆਏ।
ਵੀ ਜਾਏ ਉੱਥੇ ਸਾਰਿਆਂ ਕੋਲੇ ਮੇਰੀ ਨਿੰਦਾ ਕਰਿਆ ਜਾਊ, ਕਰੀ ਜਾਊਗਾ।
ਨਿੰਦਿਆ ਕੀ ਕਰਿਆ ਆਇਆ ਮੇਰੇ ਸਾਲੇ ਨੂੰ, ਮੈਂ ਕਿਹਾ ਕਰਾਂ ਕੰਮ ਨੂੰ ਲੈ ਕੇ ਫੋਨ ਜਾ ਜਾ ਕੇ ਪਤਾ ਨਹੀਂ ਕਿਹੜੀ ਖੱਡ 'ਚ ਵੜ ਜਾ ਕਰੇ। ਅੱਗੇ ਮੇਰਾ ਤਾਂ ਉੱਥੋਂ ਇੰਟਰਵਿਊ ਵਾਲਿਆਂ ਦਾ ਫੋਨ ਆਇਆ, ਮੇਰਾ ਫਲਾਨਿਆਂ ਦਾ ਫੋਨ ਆਇਆ।
ਓਏ ਆਨਲਾਈਨ ਕੰਮ ਆ ਯਾਰ, ਇਹਨੂੰ ਕੀ ਪਤਾ।
ਤੂੰ ਨਾ ਇਹਨੂੰ ਇੰਨਾ ਬੋਲਿਆ ਕਰ।
ਬੀਬੀ, ਇਹ ਨਹੀਂ ਮੈਨੂੰ ਕਾਮਯਾਬ ਹੋਣ ਦਿੰਦਾ ਜਿੰਨਾ ਚਿਰ ਮਰਦਾ ਨਹੀਂ।
ਕਾਮਯਾਬ ਹੋਣ ਨੂੰ ਮੈਨੂੰ ਤਾਂ ਲੱਛਣ ਲੱਗਦੇ ਨੇ ਇਹਦੇ ਕੰਮ ਵਾਲੇ।
ਤੂੰ ਨਾ ਤੰਗ ਇੰਨਾ ਕਰਿਆ
ਇਹ ਤਾਂ ਮੇਰਾ ਸਾਲਾ ਫੋਨ ਲੈ ਲੈ ਕੇ ਜਿਵੇਂ ਕਿਸੇ ਨਾਲ ਤੀਵੀਆਂ ਦਾ ਮਾਰ ਦਿੰਦਾ ਗੱਲ, ਮੈਨੂੰ ਤਾਂ ਐ ਲੱਛਣ ਲੱਗਦੇ ਆ। ਤੇ ਇਹ ਤਾਂ ਮੇਰਾ ਸਾਲਾ ਕਦੇ ਕਿੱਧਰ ਵਗ ਗਿਆ, ਕਦੇ ਉੱਧਰ ਵਗ ਗਿਆ।
ਹੁਣ ਆਹ ਘਾਟ ਰਹਿੰਦੀ ਸੀ, ਆਹ ਦੂਸ਼ਣ ਲਾ ਦੇ, ਆਹੀ ਗੱਲਾਂ।
ਲਾ ਦੇ ਦੂਸ਼ਣ ਤੇਰੇ ਤੇ ਉਹ ਕਮਾਈਆਂ।
ਲੋਕਾਂ ਦੇ ਜਵਾਕਾਂ ਨੂੰ ਤਾਂ ਲੋਕ ਕਹਿੰਦੇ ਆ, ਤੂੰ ਘਰ ਦੇ ਹੀ ਕਹੀ ਜਾਂਦਾ, ਲੋਕ ਕਿੱਥੋਂ ਮਾਣ ਹੋਣਗੇ ਯਾਰ।
ਤੇ ਉਹੀ ਤਾਂ ਗੱਲ ਹੈਗੀ, ਤੂੰ ਦੇਖ ਲਈ ਇੱਕ ਦਿਨ ਨਾ ਆਪਣਾ ਮੁੰਡਾ ਇਹੋ ਜਿਹਾ ਕੰਮ ਕਰੂਗਾ, ਲੋਕ ਖੜਖੜ ਦੇਖਣਗੇ।
ਜਦੋਂ ਦੇਖਣਗੇ, ਜਦੋਂ ਕਰੂਗਾ ਦੇਖੀ ਜਾਊਗੀ।
ਹਾਂ।
ਤੇਰੇ ਦਾ ਬਾਪੂ ਯਾਰ ਉਹੀ ਪਿੰਡਾਂ ਵਾਲੀ ਨਿੱਕੀ ਸੋਚ ਆ। ਹੋਰ ਯਾਰ ਖੇਤਾਂ 'ਚ ਰੋਲਣਾ ਤੇ ਤਾਂ ਉਹਨਾਂ ਨੇ ਮੈਨੂੰ ਰੋਲਣਾ। ਤੂੰ ਦੇਖਦਾ ਆ, ਇੱਕ ਦੋ ਇੰਟਰਵਿਊਆਂ ਹੀ ਰਹਿ ਗਈਆਂ ਤੂੰ ਲੈਟਰ ਪਾਵਾਂਗੇ ਆਪਾਂ ਇੱਥੇ, ਕੋਠੀ ਸਾਰੇ ਪਿੰਡ ਨਾਲ ਉੱਚੀ ਪਾਉਣੀ ਆ।
ਮੈਨੂੰ ਤਾਂ ਲੱਗਦਾ ਨਹੀਂ ਕਾਲਿਆ ਜਿਹੜੀ ਕੋਠੀ ਪਾਏਗਾ ਤੂੰ, ਮੈਨੂੰ ਤਾਂ ਲੱਗਦਾ ਜਿਹੜੀ ਆਹ ਬਾਲਿਆਂ ਵਾਲੀ ਛੱਤ ਆ ਨਾ ਮੇਰੀ, ਇਹ ਵੀ ਪਕਾਏਗਾ ਤੂੰ ਤਾਂ।
ਹਾਂ, ਕੋਠੀਆਂ ਵਾਲੇ ਸੁਪਨੇ ਮੈਂ ਹੀ ਪੂਰੇ ਕਰੂੰ।
ਮੈਨੂੰ ਲੱਗਦੇ ਨੀ ਲੱਛਣ ਤੇਰੇ। ਇੱਕ ਤਾਂ ਮੇਰਾ ਸਾਲਾ ਤੇਰੇ ਕੱਪੜੇ ਲੀੜੇ ਪਾਉਣ ਦਾ ਤਰੀਕਾ ਮੈਨੂੰ ਤਾਂ ਪਤਾ ਨਹੀਂ ਕਿੱਥੋਂ ਸਿੱਖਿਆ ਤੂੰ ਉਹ ਜੋਕਰਾਂ ਜਿਹੜੇ ਪਾਉਣ ਓਏ।
ਮੇਰੀ ਤਾਂ ਸੋਚ ਹੀ ਘਟੀਆ ਬਾਪੂ ਯਾਰ।
ਉਹ ਪਿੰਡਾਂ 'ਚ ਕੁੜਤੇ ਪਜਾਮੇ ਚੱਲਦਾ ਸ਼ੇਰਾ, ਕੁੜਤੇ ਪਜਾਮੇ ਪਾਇਆ ਕਰ।
ਉਹ ਮੈਂ ਨਹੀਂ ਦੁਬਾਰਾ ਆਉਣਾ ਹੈਗਾ ਚੰਡੀਗੜ੍ਹ, ਇੱਕ ਵਾਰੀ ਵਗ ਗਿਆ ਨਾ ਮੈਂ ਨਹੀਂ ਆਉਣਾ, ਮੈਂ ਲੱਭਦਾ ਮਰ ਜਾਵਾਂਗਾ।
ਕੰਮ ਕਰ ਲਿਆ ਕਰ ਕੰਮ, ਕੰਮ ਨਾਲ ਹੀ ਸਾਰਾ ਕੁਝ ਆ।
ਉਹ ਕੰਮ ਕਰਦਾ, ਚੁੱਪ ਕਰ ਜਾ, ਫੇਰ ਆ ਗਿਆ ਫੋਨ ਇੰਟਰਵਿਊ ਦਾ।
ਆਹੋ ਤੇਰੀਆਂ ਇੰਟਰਵਿਊਆਂ ਦੇ ਮੈਨੂੰ ਤਾਂ ਫੋਨ ਲੱਗਦੇ ਤੇਰੇ।
ਉਹ ਵਿੱਚ ਨਾ ਬੋਲੀ ਯਾਰ।
ਤੂੰ ਵਗ ਜਾ ਪਰੇ, ਜਾ ਕੇ ਕਰ ਲੈ ਗੱਲ ਆਪ ਜਿਹੜੀ ਕਰਨੀ ਆ ਇੰਟਰਵਿਊ ਦੀ।
ਤੇ ਮਗਰ ਵੀ ਨਾ ਆ ਜਾਂਦਾ। ਹੈਲੋ, ਹਾਂ ਕਿਵੇਂ ਆ? ਪਿੰਡ ਆ ਮੈਂ ਤਾਂ ਹਜੇ। ਤੇਰਾ ਜੀ ਲੱਗ ਗਿਆ ਡਾਰਲਿੰਗ? ਅੱਛਾ, ਮੇਰਾ ਤਾਂ ਆਪ ਜੀ ਲੱਗਿਆ ਨਹੀਂ ਯਾਰ। ਮੈਂ ਆਉਣਾ ਬਸ ਇੱਕ ਦੋ ਦਿਨਾਂ ਚ, ਫਿਰ ਕਰਦੇ ਆਂ ਆਪਾਂ ਸਾਰੀ ਕਾਰਵਾਈ। ਹਾਂ, ਮੈਂ ਨਾ ਹੁਣ ਪਾਪਾ ਜੀ ਦੇ ਰੈਸਟੋਰੈਂਟ 'ਚ ਹਾਂ। ਦੋ ਰੈਸਟੋਰੈਂਟ ਨੇ ਪਾਪਾ ਜੀ ਦੇ ਮਾਨਸਾ। ਹਾਂ, ਮੈਂ ਦਫ਼ਤਰ 'ਚ ਹੁਣ ਕੈਸ਼ ਗਿਣਦਾ ਸੀ, ਠਹਿਰ ਕੇ ਲਾਉਂਗਾ ਕੈਸ਼ ਗਿਣ ਕੇ। ਹਾਂ, ਮੇਰੇ ਪਾਸ ਕੈਸ਼ ਤੇ ਡਿਊਟੀ ਆ, ਦੇਖੀ ਜਾ ਤੁਸੀਂ ਵੀ ਇਕੱਲਾ ਕੈਸ਼ ਹੀ ਗਿਣਨਾ। ਹਾਂ, ਪਾਪਾ ਜੀ ਕਹਿੰਦੇ ਇੱਕ ਵੱਡਾ ਮਾਲ ਹੋਰ ਖੋਲਾਂਗੇ ਬਠਿੰਡੇ ਦੇ ਵਿੱਚ। ਹਾਂ, ਬਠਿੰਡੇ 'ਚ ਖੋਲਣਗੇ ਪਾਪਾ ਜੀ ਮਾਲ। ਹਾਂ, ਤੁਹਾਡੇ ਮੰਮੀ ਡੈਡੀ ਨੂੰ ਵੀ ਉੱਥੇ ਹੀ ਰੱਖਾਂਗੇ ਆਪਾਂ ਜੌਬ, ਬਸ ਕੈਸ਼ ਹੀ ਗਿਣਨਾ ਆਪਾਂ ਨਾ। ਹਾਂ, ਬਸ ਇੱਕ ਵਾਰੀ ਆਪਾਂ ਵਿਆਹ ਕਰਵਾ ਲਈਏ। ਠੀਕ ਆ, ਠੀਕ ਹੈ ਰਾਮ, ਫੇਰ ਲਾਉਣਾ।
ਕਿੱਧਰ ਜਾਣਾ?
ਉਹ ਯਾਰ ਮੈਂ ਤਾਂ ਪੈਸਾ ਵਾਲਾ ਨਹੀਂ ਜਾ ਕੇ ਮੋੜ ਦੇ ਦੋ ਤਿੰਨ ਘਰਾਂ ਦੇ ਜਾਇਆ ਸੀ, ਮੈਂ ਮੋੜ ਕੋਲੇ ਜਿੰਨਾ ਤੇਲ ਤੂਲ ਵਾਲਾ ਦੇ ਦੇਣਾ ਯਾਰ, ਉਹਦੇ ਕੋਲੇ ਜਾ ਕੇ ਆਉਣਾ ਹੈ। ਦੋ ਤਿੰਨ ਘਰਾਂ ਦੇ ਜਾਏ, ਹੁਣ ਇਹਨੂੰ ਪੁੱਛਦਾ ਮੋੜ ਨੂੰ, ਕੱਲ ਨੂੰ ਹੋਰ ਦੀ ਬੀਜਣੀ ਹੈ, ਦਿਹਾੜੀ ਲਾਉਣੀ ਹੈ ਜਿੱਦੇ ਉਹ ਪੈਸੇ। ਇਹਨੂੰ ਪੁੱਛਦਾ ਕਾਏ ਕਿੱਲੇ ਨੇ ਇਹਦੇ। ਤੈਨੂੰ ਤਾਂ ਵਧੀਆ ਕਰਕੇ ਪਾਲਕ ਜਿਹਾ ਸਿੱਟਾ ਆਇਆ ਨਹੀਂ ਆਇਆ ਵੀ ਮਤਲਬ
ਹੋਰ ਫਿਰ ਕਿਵੇਂ ਆ ਅਮਰਜੀਤ?
ਠੀਕ ਹੈ, ਧਨੀਆ ਧਨੀਆ ਇਹ ਕੱਟੀ ਲਿਖਿਆ ਫਿਰ।
ਧਨੀਆ ਇਹ ਤਾਂ ਯਾਰ ਐਤਕੀ ਨਾ ਮਿੱਟੀ ਥੋੜੀ ਜਿਹੀ ਰੇਹ ਰੂ ਨਹੀਂ ਪਈ ਪਤਾ ਰੂੜੀ ਦੀ। ਕਿਵੇਂ ਮਾਰਿਆ ਸੀ ਗੇੜਾ?
ਮੈਂ ਤਾਂ ਉਹ ਆਇਆ ਸੀ ਤੇ ਲਵੇ ਪੈਸਿਆਂ ਨੂੰ ਯਾਰ, ਤੇਲ ਤੂਲ ਵਾਲੇ ਦੇ ਦੇਣੇ ਨੇ ਮੈਨੂੰ।
ਪੈਸੇ ਨੂੰ ਮਾੜਾ ਗੇਤਾ ਨਹੀਂ ਆ ਗਿਆ ਕੰਜਰ ਦਿਆ।
ਉਹ ਫਿਰ ਮੈਂ ਪੰਪ ਪੁੰਪ ਵਾਲੇ ਦੇ ਦੇਣੇ ਨੇ ਪੈਸੇ।
ਓਏ ਆੜਤੀ ਦੇ ਵੀ ਨਹੀਂ ਜਾਇਆ ਗਿਆ, ਆਪਣੇ 3 ਕਿੱਲੇ ਸੀ, ਕੀ ਹਿਸਾਬ ਕਿਤਾਬ ਚੱਲਦਾ?
ਮੈਂ ਤਾਂ ਬਾਈ 2500 ਲੈਣਾ ਕਿੱਲੇ ਦਾ ਯਾਰ, 7500 ਰੁਪਇਆ ਬਣ ਗਿਆ।
7500 ਬਣ ਗਿਆ। ਤੂੰ ਐਂ ਕਰ ਫਿਰ, ਮੈਂ ਤੈਨੂੰ 3000 ਰੁਪਇਆ ਦੇ ਦਿੰਦਾ ਕਿਰਾ ਉਹਦੇ ਨਾਲ ਨੰਗਲ ਵਾਲੀ।
ਦੇਖ ਲੈ ਤੇਰੀ ਮਰਜ਼ੀ ਹੈ, ਵੱਧ ਕਰ ਦੇ ਜੇ ਬੜੀ ਚੰਗੀ ਗੱਲ ਹੈ ਯਾਰ।
ਵੱਧ ਹੁੰਦੇ ਮੈਂ ਦੇ ਦਿੰਦਾ, ਮੇਰੇ ਆੜਤੀ ਤੇ ਗੇੜੇ ਨਹੀਂ ਵੱਜਿਆ ਹਜੇ।
ਉਹ ਮੈਂ ਦੋ ਤਿੰਨ ਘਰਾਂ ਦੇ ਜਾ ਕੇ ਆਇਆ, ਉਹਨਾਂ ਦੇ ਵੀ ਉਹ ਵੀ ਕਹਿੰਦੇ ਖੜ ਜਾ ਇੱਕ ਅੱਧਾ ਦਿਨ ਯਾਰ।
ਪਤਾ ਕੀ ਹੈ, ਮੈਂ ਤਾਂ ਤੇਰੇ ਸਾਰੇ ਨਿਬੇੜ ਦਿੰਦਾ, ਦੇਖ ਆਪਾਂ ਤਾਂ ਦੇਣੀ ਸੀ, ਆਪਾਂ ਤਾਂ ਨਿਬੇੜਨਾ ਸੀ ਕੰਮ।
ਉਹ ਤਾਂ ਠੀਕ ਹੈ।
ਮੇਰਾ ਐਂ ਹੈਗਾ ਵੀ ਹਜੇ ਆੜਤੀ ਤੇ ਨਹੀਂ ਜਾਇਆ ਗਿਆ ਮੈਥੋਂ, ਵੀ 3000 ਰੁਪਇਆ ਪਿਆ ਮੇਰੇ ਕੋਲ, ਉਹ ਲੈ ਜੀ ਤੂੰ।
ਚੱਲ ਫਿਰ ਦੇ ਉਹ ਲੈ ਦੇ ਫਿਰ।
ਚਲ ਆ ਜਾ ਉੱਥੇ, ਤੈਨੂੰ ਦੇ ਦਿੰਦਾ ਚੱਕ ਕੇ ਮੈਂ। ਹਾਂ।
ਓਏ ਬਾਪੂ, ਇਹ ਬੋਰਾ ਮੰਗੂ ਪਿਆ ਯਾਰ।
ਹਾਂ। ਬਿਮਾਰਾਂ ਵਾਂਗੂ ਮੈਂ ਤਾਂ ਕਹੂੰ ਮੈਂ ਥੱਕਿਆ ਸੀਗਾ, ਤੂੰ ਹੁਣ
ਮੈਂ ਤੇਰੇ ਕੋਲ ਆਇਆ ਸੀ, ਮੈਂ ਫਿਰ ਕਹਿਣਾ ਦੱਸ ਕੇ ਨਹੀਂ ਗਿਆ। ਮੈਂ ਮਾੜਾ ਜਿਹਾ ਕੰਮ ਜਾ, ਮੈਂ ਮੇਰਾ ਡੁੰਡੀ ਪਿੱਟੀ ਆਈ ਇੱਥੇ ਮਾਂ ਨਾਲ ਲੜੀ ਜਾਂਦਾ ਨਾ ਵੀ ਰੋਟੀ ਦੁੱਬਰ ਕਰ ਦੇਣਾ।
ਇਹ ਕੰਮ ਤੇ ਸਾਲਾ ਇਹੋ ਜਿਹੀ ਕਿਹੜੀ ਕਬੀਲਦਾਰੀ ਆ ਓਏ, ਚੱਕ ਕੇ ਮੂੰਹ ਤੁਰ ਪੈਂਦਾ ਕਿਸੇ ਬਹਾਨਾ ਜਿਹਾ ਲਾ ਕੇ।
ਉਹ ਯਾਰ ਸੌ ਹੁੰਦੀ ਆ, ਹੁਣ ਸਾਰੀਆਂ ਗੱਲਾਂ ਦੱਸਣ ਵਾਲੀਆਂ ਥੋੜੀ ਹੁੰਦੀਆਂ ਯਾਰ, ਤੂੰ ਤਾਂ ਉਹੀ ਯਾਰ ਪਤਾ ਨਹੀਂ ਗੱਲਾਂ ਕਰਦਾ ਬਾਪੂ।
ਦੱਸਣ ਵਾਲੀਆਂ ਗੱਲਾਂ ਉਹਦੇ ਨਾਲੇ ਹੋਰ। ਮੈਨੂੰ ਪਤਾ ਹੀ ਹੈ ਤੂੰ ਕਿਹੜਾ ਜੀ ਲੱਗ ਜਾਏਗਾ। ਆ ਤੇਰੇ ਵਾਲੀ ਮਾਂ ਨੂੰ ਜੇ ਪੁੱਛਾਂ ਵੀ ਇਹ ਸਾਲਾ ਇੰਨਾ ਯਾਰ ਗਿਆ ਕਿਹਦੇ ਤੇ, ਕਹੂਗੀ ਮੇਰੇ ਪੇਕਿਆਂ ਤੇ ਗਿਆ, ਉਹਦੇ ਨਾਨਕਿਆਂ ਤੇ ਗਿਆ। ਉਹ ਜਿਹੇ ਜਿਹੇ ਮਾਮੇ ਮਲੰਗ, ਉਹੇ ਜਿਹਾ ਭਾਣਜਾ ਮਲੰਗ।
ਤੂੰ ਤਾਂ ਉਹਨਾਂ ਨੂੰ ਫੜ ਲਿਆ ਕਰ ਯਾਰ, ਕੀ ਮਾੜਾ ਕਰਤਾ ਉਹਨਾਂ ਨੇ ਤੇਰਾ?
ਉਹਨਾਂ ਨੂੰ ਫੜ ਲਿਆ ਕਰ। ਮੈਂ ਜਾਣ ਨੂੰ ਤੂੰ ਮੇਰੇ ਸਾਲੇ ਸਰ ਤੋਂ ਕੀ
ਤੈਨੂੰ ਤਾਂ ਜੇ ਦੱਸ ਕੇ ਜਾ ਤਾਂ ਵੀ ਗੱਲ ਪੈਣਾ, ਨਹੀਂ ਫਿਰ ਨਾ ਦੱਸ ਕੇ
ਕਿਉਂ ਲੜੀ ਜਾਂਦਾ ਹੈ?
ਲੜੀ ਜਾਂਦਾ ਯਾਰ।
ਤੂੰ ਤਾਂ ਜਿਉਣ ਨਹੀਂ ਦਿੰਦਾ।
ਆਹ ਦੇਖ ਲੈ, ਭੈਣ ਦੇ ਖਾਨਾ ਗਿਆ ਕਿਹਦੇ ਤੇ, ਮੈਨੂੰ ਤਾਂ ਨੀ ਸਮਝ ਆਉਂਦੀ। ਆਪਣੇ ਤਾਂ 6-6 ਫੁੱਟ ਦੇ ਕਰਦਾ, ਮੇਰੇ ਸਾਲਾ 1.5 ਫੁੱਟ ਦਾ ਹੋਇਆ ਇਹ।
ਮਾਰੀ ਜਾਣ, ਮਾਰੀ ਜਾਣ ਦੇ ਮਾਂ, ਤੂੰ ਮੈਨੂੰ ਦੇ ਆਸ਼ੀਰਵਾਦ, ਮੈਂ ਕਾਮਯਾਬ ਹੋ ਕੇ ਆਉਂਗਾ।
ਚੱਲ ਚੱਲ। ਤੂੰ ਹੀ ਨਾ ਸਾਰਾ ਦਿਨ ਲੜੀ ਜਾਇਆ ਕਰ ਮੁੰਡੇ ਨਾਲ। ਇੱਕ ਦਿਨ ਨਾ ਇਹੋ ਜਿਹਾ ਕੰਮ ਕਰਕੇ ਆਊਗਾ ਇਹ ਲੋਕ ਖੜ ਖੜ ਦੇਖਣਗੇ।
ਕੱਲ ਦੇਖਦੇ ਆ ਜਦੋਂ ਲੋਕ ਖੜ ਖੜ ਦੇਖਣ ਕਿਹੋ ਜਿਹੇ ਕੰਮ ਕਰਦਾ।
ਆਹੋ।
ਕਰ ਲੈਣ ਦੇ ਕਦੇ ਕੰਮ ਕਰਦਾ ਇਹ।
ਸਾਰਾ ਦਿਨ ਉਹਦੇ ਮਗਰ ਪਿਆ ਰਹਿਣਾ ਮੇਰੇ ਜਵਾਕ ਦੇ।
ਉਹ ਮੈਨੂੰ ਤਾਂ ਊਂ ਸਮਝ ਨਹੀਂ ਆਉਂਦੀ ਭੈਣ ਦਾ ਯਾਰ, ਇਹ ਇੱਕ ਤਾਂ ਰੰਗ ਦਾ ਕਾਲਾ, ਆਪਣੇ ਤਾਂ ਗਿਆ ਹੀ ਨਹੀਂ ਹੈ ਕੀ ਤੇ ਭੈਣ ਦਾ ਯਾਰ, ਮੈਨੂੰ ਤਾਂ ਨਹੀਂ ਸਮਝ ਆਉਂਦੀ ਜੀ। ਇੱਕ ਕੱਦ ਮੇਰੇ ਸਾਲ ਦਾ 1.5 ਫੁੱਟ ਦਾ ਹੋਊ ਇਹ, ਤੇ ਕੀ ਕਰ ਲੂਗਾ ਇਹ? ਇਹ ਕੀ ਜੇਈ ਲੱਗ ਜੂਗਾ? 1.5 ਫੁੱਟ ਦੇ ਬੰਦੇ ਨੂੰ ਕਿਹੜਾ ਮੇਰੀ ਨੌਕਰਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਕੁਛ ਤਾਂ ਕਰੂਗਾ ਹੀ, ਕੁਛ ਤਾਂ ਕਰੂਗਾ ਹੀ ਜਦੋਂ ਹੁਣ ਜਾਂਦਾ ਹੈਗਾ ਮੂੰਹ ਦੇਣਾ।
ਆਹ ਕਰੂਗਾ ਮੇਰਾ ਸਾਲਾ ਜਿਹੜੇ ਭੀੜੇ ਸੁੱਥਣਾ ਪਾਉਂਦਾ ਸਰਕਸ ਵਾਲੇ ਦਾ ਚਾਹੇ ਲੈ ਜਾਣ ਉਹਨੂੰ। ਕੰਮ ਕੁੰਮ ਵਾਲਾ ਨਹੀਂ ਹੁੰਦਾ ਇਹ।
ਤੂੰ ਤਾਂ ਹੀ ਕਰਦਾ ਰਹਿਣਾ।
ਕਰਦਾ ਰਹਿਣਾ। ਮੇਰਾ ਸਾਲਾ ਜੋਕਰ ਜਿਹਾ ਬਣ ਕੇ ਤੁਰਿਆ ਫਿਰੂਗਾ, ਅੱਧਾ ਪਿੰਡ ਮਗਰ ਲਾ ਲੂਗਾ, ਪਤਾ ਨਹੀਂ ਕਿਹੋ ਜਿਹਾ ਜਾਂ ਜਵਾਕਾਂ ਵਾਂਗੂ ਤੁਰਿਆ ਫਿਰੂਗਾ ਪਾ ਕੇ ਪਰ ਭੀੜੀਆਂ ਜਿਹੀਆਂ ਸੁੱਥਣਾ। ਚੱਜ ਦਾ ਕੁੜਤਾ ਪਜਾਮਾ ਪਾ ਲੇ ਜਿਹੜਾ ਪਿੰਡਾਂ 'ਚ ਚੱਲਦਾ।
ਆਲੂਗਾ ਕੋਈ ਨਾ, ਤੇਰੀ ਉਮਰ ਪਈ ਹੈ ਕੁੜਤੇ ਪਜਾਮੇ ਪਾਉਣ ਦੀ।
ਨਾ ਕੁੱਖ ਦਾ ਨਾ ਖਾਣਾ ਉਹਨੂੰ ਜਵਾਬ ਨਹੀਂ ਚੱਜਦਾ।
ਮੈਂ ਚਾਚਾ ਕਿੱਥੇ ਆ?
ਇੱਥੇ ਸੀਗਾ ਗੁਰਪ੍ਰੀਤ, ਕੀ ਗੱਲ ਹੋ ਗਈ?
ਪਿੰਡ ਦਾ ਸਾਰਾ ਇਕੱਠਾ ਹੋ ਰਿਹਾ ਗੁਰਦੁਆਰੇ ਲਵੇ ਉੱਥੇ।
ਕਿਉਂ, ਕੀ ਗੱਲ ਆ?
ਉਹ ਸੁੱਡੇ ਵਾਲਾ ਕਾਲਾ ਦੋ ਜਵਾਕਾਂ ਦੀ ਮਾਂ ਲੈ ਗਿਆ ਭਜਾ ਕੇ।
ਹਾਏ ਮੈਂ ਮਰ ਜਾ ਬੂਵੇ।
ਉਹ ਕੀ ਹੋ ਗਿਆ ਬੱਕਿਆ, ਕੀ ਹੋ ਗਿਆ ਓਏ?
ਅੱਛਾ, ਉੱਥੇ ਇਕੱਠ ਹੋ ਰਿਹਾ ਭੈਣ, ਤੂੰ ਗਿਆ ਨੀ ਗਿਆ?
ਤੀਵੀਂ ਕਿਹੜਾ ਲੈ ਕੇ ਭਜਾ ਕੇ? ਤੂੰ ਕਹੀਂ ਤਾਂ ਜਾਂਦਾ ਸੀਗਾ ਤੇਰੀ ਮਾਸੀ ਨੂੰ ਕਹਿੰਦਾ ਤੀਵੀਂ ਲੈ ਕੇ ਭਜਾ ਕੇ।
ਤੁਹਾਡੇ ਵਾਲਾ ਕਾਲਾ ਲੈ ਗਿਆ, ਉਹ ਵੀ ਦੋ ਜਵਾਕਾਂ ਦੀ ਮਾਂ।
ਲੈ ਆ ਤੂੰ ਕਹਿੰਦੀ ਸੀ ਨਾ ਮੇਰਾ ਪੁੱਤ ਇਹੋ ਜਿਹਾ ਕੰਮ ਕਰੂ, ਕਰਤਾ ਤੇਰੇ ਪੁੱਤ ਨੇ ਕੰਮ।
ਹਾਏ ਵੇ ਭਲੇਖ ਦੇ ਜਾਣਿਆ।
ਲੈ ਜਾਣਾ ਕਿ ਉਹ ਤਾਂ ਮੇਰਾ ਸਾਲਾ ਕਹਿੰਦਾ ਤਿੰਨ ਮੰਜ਼ਲੀ ਪਾ ਕੇ ਦੂੰ ਜਿਹੜੀ ਐਂ ਕਰ ਲਾ ਘਰ ਨੂੰ ਕੁੰਡਾ, ਆਪਾਂ ਵੀ ਟੱਪ ਚੱਲ ਪੋੜੇ ਕੁੱਟ ਦੇਣਗੇ ਆਪਣਾ ਮਾਰ।
ਹੋਰ ਉੱਥੇ ਪੁਲਿਸ ਖੜੀ ਆ।